ਪਾਤੜਾਂ ਦੇ ਸ਼੍ਰੀ ਨੈਣਾ ਦੇਵੀ ਮੰਦਿਰ 'ਚ ਨਵਰਾਤਰੇ ਨੂੰ ਲੈ ਕੇ ਸ਼੍ਰੀ ਮੱਧ ਭਾਗਵਤ ਸਪਤਾਹ ਨੂੰ ਲੈ ਕੇ ਸ਼ਹਿਰ 'ਚ ਕੱਢੀ ਕਲਸ਼ ਯਾਤਰਾ ਤੇ ਝੰਡਾ ਮਾਰਚ। 201 ਮਹਿਲਾਵਾਂ ਨੇ ਕੀਤੀ ਕਲਸ਼ ਯਾਤਰਾ ਵਿੱਚ ਸ਼ਮੂਲੀਅਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਨੈਣਾ ਦੇਵੀ ਮੰਦਿਰ ਪਾਤੜਾਂ 'ਚ ਕਰਵਾਈ ਜਾ ਰਹੀ ਮੱਧ ਭਾਗਵਤ ਸਪਤਾਹ ਨੂੰ ਲੈ ਕੇ ਅੱਜ 8 ਅਪ੍ਰੈਲ ਦਿਨ ਸੋਮਵਾਰ ਨੂੰ ਸਵੇਰੇ 11 ਵਜੇ ਪ੍ਰਧਾਨ ਰਾਜਕੁਮਾਰ ਦੀ ਅਗਵਾਈ ਵਿੱਚ 201 ਮਹਿਲਾਵਾਂ ਨੇ ਸ਼ਹਿਰ ਅੰਦਰ ਕਲਸ਼ ਯਾਤਰਾ ਕੱਢੀ, ਜੋ ਪ੍ਰਾਚੀਨ ਸ਼ਿਵ ਮੰਦਿਰ ਤੋਂ ਲੈ ਕੇ ਪਟਿਆਲਾ ਰੋਡ, ਪੁਰਾਣਾ ਬੱਸ ਸਟੈਂਡ ਤੋਂ ਜਾਖਲ ਰੋਡ ਹੁੰਦੀ ਹੋਈ ਅਨਾਜ ਮੰਡੀ ਪਹੁੰਚੀ, ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਕਲਸ਼ ਯਾਤਰਾ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ।
ਬਹੁਤ ਵੱਡਾ ਉਪਰਾਲਾ ਪ੍ਰਧਾਨ ਰਾਜਕੁਮਾਰ ਨੇ ਕੀਤਾ ਇਹ, ਕਿਉਂਕਿ ਨਵਰਾਤਰੇ ਸ਼ੁਰੂ ਹੋ ਗਏ, ਮਾਤਾ ਦੀ ਪੂਜਾ ਹੋਣੀ ਹੈ। ਇਹ ਜਿਹੜਾ ਇਤਿਹਾਸਕ ਮੰਦਿਰ ਆ ਸਾਡਾ ਲੱਖ ਵਾਲੀ ਬਸਤੀ ਦੇ ਵਿੱਚ, ਇਹ ਪ੍ਰਾਚੀਨ ਮੰਦਿਰ ਹੈ ਔਰ ਇੱਥੇ ਹਰ ਸਾਲ ਸਪਤਾਹ ਹੁੰਦੀ ਹੈ। ਤੋ ਐਤਕੀ ਬੜਾ ਉਤਸ਼ਾਹ ਹੈ ਬੀਬੀਆਂ 'ਚ, ਕਿਉਂਕਿ ਹਿੰਦੂ ਸੰਸਕ੍ਰਿਤੀ ਦੇ ਵਿੱਚ ਬੜੀ ਜਾਗਰਤੀ ਆਈ ਹੈ। ਹਰ ਧਰਮ, ਹਰ ਸਿਸਟਮ ਨੂੰ ਬੜੇ ਲੋਕ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਇਸ ਗੱਲੋਂ ਇਹ ਸਾਰੇ ਵਧਾਈ ਦੇ ਪਾਤਰ ਨੇ। ਆਸ਼ਾ ਕਰਾਂਗੇ ਕਿ ਜਿਹੜੇ ਇਸ ਤਰ੍ਹਾਂ ਦੇ ਪਰਵ ਨੇ, ਇਸੇ ਤਰ੍ਹਾਂ ਬੜੇ ਸ਼ੌਕ ਦੇ ਨਾਲ ਮਨਾਉਂਦੇ ਰਹਿਣ, ਤਾਂ ਜੋ ਜਿਹੜੀ ਸੰਸਕ੍ਰਿਤੀ ਹੈ ਸਾਡੀ, ਇਹ ਹਮੇਸ਼ਾ ਲਈ ਚੱਲਦੀ ਰਹੇ।
ਦੇ ਅਵਸਰ ਤੇ ਹਰ ਸਾਲ ਦੀ ਤਰ੍ਹਾਂ ਇਹ ਪਾਠ ਕਰਾਇਆ ਜਾਂਦਾ ਹੈ। ਬੜਾ ਉਤਸ਼ਾਹ ਲੋਕਾਂ ਦਾ, ਬਹੁਤ ਚਿਰ ਦਾ ਬੰਦ ਸੀ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਆਪਣਾ ਕਲਸ਼ ਯਾਤਰਾ ਤੇ ਝੰਡਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਭਰਾਵਾਂ ਦਾ, ਸ਼ਹਿਰ ਦਾ ਬਹੁਤ ਧੰਨਵਾਦ ਆ। ਅਸੀਂ ਕਹਿੰਦੇ ਵੀ ਸਾਰਾ ਇਸ ਤਰ੍ਹਾਂ ਉਪਰਾਲਾ ਕਰਕੇ ਕੱਢਦੇ ਰਹਿਣ।
ਜੈਕਾਰਾ ਨੈਣਾ ਦੇਵੀ ਮਾਤਾ ਦਾ।
ਜੈ ਮਾਤਾ, ਜੈ ਮਾਤਾ ਦੀ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਜੀ, ਪਹਿਲੀ ਵਾਰ ਇਹ ਪ੍ਰੋਗਰਾਮ ਹੋ ਰਿਹਾ ਮਹਿਲਾ ਮੰਡਲ ਵੱਲੋਂ ਵੀ।
ਕਿਵੇਂ ਲੱਗਦਾ ਅੱਜ ਜਿਹੜਾ ਤੁਸੀਂ?
ਬਹੁਤ ਵਧੀਆ ਜੀ, ਸਾਡਾ ਪ੍ਰਧਾਨ ਬਹੁਤ ਵਧੀਆ ਜੀ। ਹਰ ਸਾਲ ਇਹੀ ਹੋਵੇ, ਹਰ ਸਾਲ ਇਹੀ ਪ੍ਰਧਾਨ ਹੋਵੇ, ਇਹੀ ਹੋਵੇ ਸਾਰਾ। ਜੈਕਾਰਾ ਮਾਂ ਸ਼ੇਰਾਂ ਵਾਲੀ ਮਾਂ ਦਾ।
ਕੀ ਜੈ।
ਦਾ ਪ੍ਰੋਗਰਾਮ ਹੈ ਜੀ। ਨਵਰਾਤਰਿਆਂ ਦੀ ਖੁਸ਼ੀ ਦੇ ਵਿੱਚ ਭਾਗਵਤ ਦੀ ਸਪਤਾਹ ਵੀ ਖੋਲੀ ਜਾ ਰਹੀ ਹੈ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ। ਸਾਡੇ ਪ੍ਰਧਾਨ ਜੀ ਰਾਜਕੁਮਾਰ ਜੀ ਬਾਦਲਗੜ੍ਹ ਵਾਲੇ ਨਾਲ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ 9 ਦਿਨ ਆ ਭਾਗਵਤ ਸਪਤਾਹ ਦੀ ਕਥਾ ਹੋਣੀ ਹੈ ਤੇ ਭੰਡਾਰਾ ਲੰਗਰ ਵੀ ਫੁੱਲ ਚੱਲੇਗਾ। ਇਹ ਸਾਰਾ ਮਾਤਾ ਦਾ ਆਸ਼ੀਰਵਾਦ ਹੈ, ਸਾਨੂੰ ਮੌਕਾ ਮਿਲਿਆ ਸ਼ੋਭਾ ਯਾਤਰਾ ਕੀਤਾ। ਜੈ ਮਾਤਾ ਦੀ।